ਇਸ ਸ਼ਹੀਦੀ ਸਮਾਗਮ ਦੇ ਆਯੋਜਨ ਵਿੱਚ ਪਹੁੰਚੇ ਭਰਾਵੋ, ਭੈਣੋ ਤੇ ਨੌਜਵਾਨ ਸਾਥੀਓ, ਅਸੀਂ ਅੱਜ ਤੇਈ ਮਾਰਚ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਤੇ ਉਹਨਾਂ ਦੀ ਘਾਲੀ ਹੋਈ ਘਾਲਣਾ ਤੋਂ ਪ੍ਰੇਰਣਾ ਲੈਣ ਲਈ ਇਕੱਤਰ ਹੋਏ ਆ। ਸਾਡੇ ਸਾਥੀ ਤੁਹਾਡੇ ਨਾਲ ਪਹਿਲੇ ਭਗਤ ਸਿੰਘ ਦੇ ਜੀਵਨ ਬਾਰੇ ਗੱਲ ਸਾਂਝੀ ਕਰਕੇ ਗਏ ਆ ਕਿ ਸ਼ਹੀਦ ਭਗਤ ਸਿੰਘ ਹੁਣਾਂ ਨੂੰ ਪਰਿਵਾਰ ਵਿੱਚੋਂ ਹੀ, ਵਿਰਸੇ ਵਿੱਚੋਂ ਹੀ ਸੰਘਰਸ਼ ਦਾ, ਲੜਾਈ ਦੀ ਗੁੜ੍ਹਤੀ ਮਿਲੀ ਸੀ। ਉਹਨਾਂ ਦੇ ਪਿਤਾ ਕਿਸ਼ਨ ਸਿੰਘ ਜੀ, ਚਾਚਾ ਅਜੀਤ ਸਿੰਘ ਤੇ ਚਾਚਾ ਸਵਰਨ ਸਿੰਘ ਤੇ ਉਹਨਾਂ ਦੇ ਦਾਦਾ ਜੀ ਸਮੁੱਚੀ ਦੇਸ਼ ਦੀ ਆਜ਼ਾਦੀ ਦੀ ਲੜਾਈ ਵਿੱਚ ਬਹੁਤ ਵੱਡੀਆਂ ਕੁਰਬਾਨੀਆਂ, ਬਹੁਤ ਵੱਡੀਆਂ ਲੜਾਈਆਂ, ਸੰਘਰਸ਼ ਕੀਤੇ ਨੇ, ਜਿਹਦੇ ਤੋਂ ਇੱਕ ਪਰਿਵਾਰ ਦੇ ਵਿੱਚ, ਜਿਹੜਾ ਪਰਿਵਾਰ ਇਨਕਲਾਬੀ ਪਰਿਵਾਰ ਹੈ, ਉਹਦੇ ਵਿੱਚ ਸਾਥੀ ਜਸਵੰਤ ਸਿੰਘ ਉਹਨਾਂ ਨੇ ਤੁਹਾਡੇ ਨਾਲ ਸਾਂਝੀ ਗੱਲ ਕੀਤੀ ਹੈ ਕਿ ਭਗਤ ਸਿੰਘ ਛੋਟੇ ਹੁੰਦੇ ਹੀ ਜਦੋਂ ਇੱਕ ਬਾਹਰ ਆਪਣੇ ਵਿਹੜੇ ਦੇ ਵਿੱਚ ਛੋਟ ਛੋਟੀਆਂ ਲੱਕੜੀਆਂ ਲੈ ਕੇ ਉਹਨੂੰ ਲਾ ਰਿਹਾ, ਬਾਬਾ ਜੀ ਨੇ ਪੁੱਛਿਆ ਵੀ ਭਗਤ ਸਿੰਘ, ਇਹ ਕੀ ਕਰ ਰਿਹਾ? ਭਗਤ ਸਿੰਘ ਨੇ ਕਿਹਾ, ਉਹਦਾ ਜਵਾਬ ਸੀ, ਮੈਂ ਦਬੂਕਾਂ ਬੀਜ ਰਿਹਾ। ਸੋ ਇਹ ਜਿਹੜੀ ਸਪਿਰਿਟ, ਜਿਹੜੀ ਇਹ ਜਿਹੜੀ ਸ਼ਕਤੀ ਉਹਨੂੰ ਪਰਿਵਾਰ ਵਿੱਚੋਂ ਮਿਲੀ ਸੀ, ਉਹਦੇ ਆਸਰੇ ਦੇ ਨਾਲ ਹੀ ਉਹਨੇ ਬਹੁਤ ਵੱਡੇ ਕਾਰਜ ਜਿਹੜੇ ਸੀ, ਆਜ਼ਾਦੀ ਲਈ ਜਿਹੜੀ ਲੜਾਈ ਸੀ, ਉਹਦੇ ਵਿੱਚ ਉਹਦਾ ਬਹੁਤ ਵੱਡਾ ਯੋਗਦਾਨ ਸੀ। ਛੋਟੀ ਉਮਰ ਵਿੱਚ ਹੀ ਸਕੂਲ ਦਸਵੀਂ ਤੱਕ ਪੜ੍ਹਾਈ ਵਿੱਚ, ਹੁਣ ਪੜ੍ਹਾਈ ਆ, ਅੱਜ ਨੌਜਵਾਨ ਬੈਠੇ ਨੇ, ਸਾਡਾ ਪੜ੍ਹਾਈ ਵੱਲ, ਪੜ੍ਹਨ ਵੱਲ, ਕੋਈ ਸਿੱਖਣ ਵੱਲ ਇੰਨੀ ਰੁਚੀ ਨਹੀਂ, ਲੇਕਿਨ ਭਗਤ ਸਿੰਘ ਉਹਨਾਂ ਨੇ ਦਸਵੀਂ ਜਮਾਤ ਤੱਕ ਪੰਜਾਹ ਕਿਤਾਬਾਂ ਪੜ੍ਹ ਲਈਆਂ ਸੀ, ਪੰਜਾਹ ਕਿਤਾਬਾਂ। ਅਸੀਂ ਤਾਂ ਆਪਣੇ ਸਕੂਲ ਦਾ ਸਿਲੇਬਸ ਵੀ ਜਿਹੜਾ, ਉਹਦੇ ਵੱਲ ਨਹੀਂ ਧਿਆਨ ਦਿੰਦੇ। ਦਸਵੀਂ ਤੱਕ ਉਹਨੇ ਪੰਜਾਹ ਕਿਤਾਬਾਂ ਪੜ੍ਹੀਆਂ, ਕਾਲਜ ਵਿੱਚ ਜਾਣ ਤੱਕ ਦੋ ਸੌ ਕਿਤਾਬ ਦੀ ਸਟੱਡੀ ਕਰ ਲਈ ਸੀ, ਦੋ ਸੌ ਕਿਤਾਬ। ਤੇ ਇੱਕੀ ਸਾਲ ਤੱਕ ਆਜ਼ਾਦੀ ਦੀ ਲੜਾਈ ਵਿੱਚ ਯੋਗਦਾਨ ਪਾਇਆ, ਲੜਾਈ ਕੀਤੀ। ਬੜਾ ਲੰਬਾ ਚੌੜਾ ਇਤਿਹਾਸ ਹੈ, ਜੇ ਉਹਦੇ ਚ ਲੱਗੀਏ ਬਹੁਤ ਸਮਾਂ ਲੱਗ ਸਕਦਾ। ਤੇ ਸਿਰਫ ਦੋ ਸਾਲ ਜੇਲ੍ਹ ਵਿੱਚ ਰਹੇ, ਦੋ ਸਾਲ, ਦੋ ਸਾਲ ਜੇਲ੍ਹ ਵਿੱਚ ਪੰਜ ਸੌ ਕਿਤਾਬ ਦੀ ਸਟੱਡੀ ਕੀਤੀ ਤੇ ਬਹੁਤ ਕੁਝ ਲਿਖਿਆ ਵੀ, ਕਈ ਕਿਤਾਬਾਂ ਲਿਖੀਆਂ, ਕਈ ਭਾਸ਼ਾ ਦਾ ਗਿਆਨ ਸੀ, ਪੰਜਾਬੀ, ਹਿੰਦੀ, ਅੰਗਰੇਜ਼ੀ, ਸੰਸਕ੍ਰਿਤ, ਉਰਦੂ ਤੇ ਹੋਰ ਕਈ ਭਾਸ਼ਾ ਦਾ ਗਿਆਨ ਪ੍ਰਾਪਤ ਕਰਕੇ, ਉਹ ਗਿਆਨ ਪ੍ਰਾਪਤ ਕੀਤਾ ਸੀ ਤੇ ਇੱਕ ਬੜੀ ਵੱਡੀ ਜਮਾਤ ਪੈਦਾ ਕਰਕੇ ਆ ਨੌਜਵਾਨ ਸਭਾ ਭਾਰਤ ਦੀ ਸਥਾਪਨਾ ਕੀਤੀ, ਇੱਕ ਰਿਪਬਲਿਕ ਐਸੋਸੀਏਸ਼ਨ ਆਫ ਭਾਰਤ, ਉਹਦੀ ਸਥਾਪਨਾ ਕੀਤੀ ਤੇ ਅਨੇਕਾਂ ਲੜਾਈਆਂ ਲੜੀਆਂ। ਪ੍ਰੇਰਨਾ ਕਿੱਥੋਂ ਲਈ? ਗਦਰ ਪਾਰਟੀ ਤੋਂ, ਗਦਰੀ ਬਾਬਿਆਂ ਤੋਂ, ਜਿਹੜੇ ਤੁਹਾਨੂੰ ਯਾਦ ਆ ਉਸ ਵੇਲੇ ਆਜ਼ਾਦੀ ਦੀ ਲੜਾਈ ਦੇ ਵਿੱਚ ਬਹੁਤ ਸਾਰੇ ਸਾਡੇ ਨੌਜਵਾਨ ਜਿਹੜੇ ਸੀ, ਉਹ ਅਮਰੀਕਾ ਦੇ ਵਿੱਚ ਕਮਾਈਆਂ ਕਰਨ ਚਲ ਗਏ ਸੀ। ਜਦੋਂ ਅਮਰੀਕਾ ਦੇ ਵਿੱਚ ਉਹਨਾਂ ਨਾਲ ਬੜਾ ਦੁਰਵਿਵਹਾਰ ਹੋਇਆ ਤਾਂ ਉਹਨਾਂ ਨੇ ਠਾਣ ਲਈ ਵੀ ਆਪਣੇ ਦੇਸ਼ ਸਾਡੇ ਨਾਲ ਇਦਾਂ ਦਾ ਵਰਤਾਓ ਕੀਤਾ ਜਾਂਦਾ, ਸਾਨੂੰ ਗੁਲਾਮੀ ਦਾ ਜੀਵਨ ਬਤੀਤ ਕਰਨ ਲਈ ਮਜਬੂਰ ਕੀਤਾ ਜਾਂਦਾ, ਤੇ ਉਹਨਾਂ ਨੇ ਆਪਣੇ ਅਮਰੀਕਾ ਦੇ ਵਿੱਚ ਹੀ ਗਦਰ ਪਾਰਟੀ ਦੀ ਸਥਾਪਨਾ ਕਰਕੇ ਇੱਥੇ ਹਿੰਦੁਸਤਾਨ ਦੇ ਵਿੱਚ ਵਾਪਸ ਆ ਕੇ ਬੜੀ ਵੱਡੀ ਲੜਾਈ ਸ਼ੁਰੂ ਕੀਤੀ। ਕਰਤਾਰ ਸਿੰਘ ਸਰਾਭੇ ਦਾ ਤੁਸੀਂ ਨਾਂ ਸੁਣਿਆ। ਕਰਤਾਰ ਸਿੰਘ ਸਰਾਭਾ ਸਿਰਫ ਸਤਾਰਾਂ ਸਾਲ ਦੀ ਉਮਰ ਵਿੱਚ ਫਾਂਸੀ ਦੇ ਤਖਤੇ ਤੇ ਤੇ ਤੇਈ ਸਾਲ ਕੱਢੇ। ਉਹ ਸਤਾਰਾਂ ਸਾਲ ਦੀ ਉਮਰ ਵਿੱਚ ਫਾਂਸੀ ਦੇ ਤਖਤੇ ਤੇ ਝੂਲ ਗਿਆ ਸੀ। ਤੇ ਭਗਤ ਸਿੰਘ ਆਪਣੀ ਜੇਬ ਵਿੱਚ ਹਮੇਸ਼ਾ ਕਰਤਾਰ ਸਿੰਘ ਸਰਾਭੇ ਦੀ ਫੋਟੋ ਰੱਖਦਾ ਸੀ। ਉੱਨੀ ਸੌ ਉੱਨੀ ਦੇ ਜਲਿਆਂਵਾਲੇ ਬਾਗ ਦਾ ਸਾਕਾ ਤੁਹਾਨੂੰ ਯਾਦ ਕਰੋ, ਉੱਥੇ ਜਨਰਲ ਡਾਇਰ ਨੇ ਉੱਥੇ ਹਿੰਦੂ, ਸਿੱਖਾਂ, ਮੁਸਲਮਾਨਾਂ ਦਾ ਸਾਂਝੇ ਖੂਨ ਦੀਆਂ ਜਿਹੜੀਆਂ ਨਦੀਆਂ ਵਹਾ ਵਹਾਈਆਂ ਸੀ, ਉਹਦਾ ਕੱਲ ਪਰਸੋਂ ਹੀ ਇੰਗਲੈਂਡ ਦੀ ਪਾਰਲੀਮੈਂਟ ਵਿੱਚ ਚਰਚਾ ਹੋਈ ਆ। ਉੱਥੇ ਦੇ ਇੱਕ ਐਮਪੀ ਨੇ ਕਹਿ ਦਿੱਤਾ ਕਿ ਜੋ ਅਸੀਂ ਹਿੰਦੁਸਤਾਨ ਦੇ ਜਲਿਆਂਵਾਲੇ ਬਾਗ ਵਿੱਚ ਜਿਹੜਾ ਕਾਰਾ ਕੀਤਾ ਸੀ, ਸਾਨੂੰ ਉਹਦੀ ਮਾਫੀ ਮੰਗਣੀ ਚਾਹੀਦੀ ਹੈ ਪਾਰਲੀਮੈਂਟ ਦੇ ਵਿੱਚ। ਸੋ ਇਸ ਅਵਸਥਾ ਵਿੱਚ ਬੜੀ ਲੰਬੀ ਲੜਾਈ ਭਗਤ ਸਿੰਘ ਉਹਨਾਂ ਨੇ ਲੜੀ ਆ। ਉਸ ਲੜਾਈ ਦੇ ਵਿੱਚ ਮੈਂ ਦੋ ਬਹੁਤਾ ਡਿਟੇਲ 'ਚ ਨਹੀਂ ਜਾਣਾ, ਦੋ ਮੁੱਖ ਕਾਰਨ, ਦੋ ਮੁੱਖ ਮੁੱਦੇ ਜਿਹੜੇ ਤੁਹਾਡੇ ਨਾਲ ਵਿਚਾਰਨੇ ਨੇ। ਇੱਕ, ਜਦੋਂ ਸਾਈਮਨ ਕਮਿਸ਼ਨ ਵਾਪਸ ਜਾਓ, ਉਹਦੇ ਲਈ ਲਾਲਾ ਲਾਜਪਤ ਰਾਏ ਨੇ ਢੁੱਡੀਕੇ ਦੇ ਵਿੱਚ, ਢੁੱਡੀਕੇ ਵਾਲਾ ਲਾਲਾ ਲਾਜਪਤ ਰਾਏ ਨੇ ਜਦੋਂ ਵੱਡੀ ਗਿਣਤੀ ਦੇ ਵਿੱਚ ਉਹਦਾ ਵਿਰੋਧ ਕੀਤਾ ਤੇ ਉਸ ਵਿਰੋਧ ਤੋਂ ਉਹ ਲਾਠੀਆਂ ਦੇ ਜਿਹੜੇ ਜ਼ਖਮਾਂ ਦੀ ਤਾਬ ਨਾਲ ਝੱਲਦਾ ਹੋਇਆ ਸ਼ਹੀਦੀ ਪਾ ਗਿਆ ਸੀ। ਭਗਤ ਸਿੰਘ ਦੀ ਭਾਵੇਂ ਲਾਲਾ ਲਾਜਪਤ ਰਾਏ ਨਾਲ ਬਹੁਤੀ ਨਹੀਂ ਸੀ ਬਣਦੀ, ਲੇਕਿਨ ਉਹਨੇ ਆਪਣੇ ਮਨ ਵਿੱਚ ਉਹ ਗੱਲ ਬੜੀ ਧਿਆਈ ਸੀ ਕਿ ਮੈਂ ਇਸ ਗੱਲ ਦਾ ਬਦਲਾ ਜ਼ਰੂਰ ਲੈਣਾ, ਤੇ ਸਾਂਡਰਸ ਨੂੰ ਮਾਰ ਕੇ ਉਹਨੇ ਬਦਲਾ ਲੈ ਲਿਆ ਸੀ ਉਸ ਗੱਲ ਦਾ। ਉਹ ਠੀਕ ਹੈ ਵੀ ਉਹ ਰਵਾਇਤ ਦੇ ਉਹ ਸਾਂਡਰਸ ਨੂੰ ਦਾ ਕਤਲ ਕਰਕੇ। ਦੂਜੀ ਵੱਡੀ ਜਿਹੜੀ ਗੱਲ ਸੀ, ਬਹੁਤੀ ਡਿਟੇਲ ਚ ਹੁਣ, ਦੂਜੀ ਵੱਡੀ ਗੱਲ ਕਿ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਅੰਨੀ ਬੋਲੀ ਗੁੰਗੀ ਸਰਕਾਰ ਜਿਹੜੀ ਸੀ, ਉਹਦੇ ਕੰਨ ਖੋਲਣ ਲਈ ਇੱਕ ਜਿਹੜਾ ਬੰਬ ਸੀ।
ਉੱਥੇ ਦਿੱਲੀ ਦੇ ਵਿੱਚ ਜਾ ਕੇ ਪਾਰਲੀਮੈਂਟ ਵਿੱਚ ਸ਼ਾਮਲ ਹੋ ਕੇ ਇੱਕ ਬੰਬ ਜਿਹੜਾ ਸੀ, ਉਹ ਕੋਈ ਨੁਕਸਾਨ ਕਰਨ ਵਾਲਾ ਬੰਬ ਨਹੀਂ ਸੀ, ਸਿਰਫ ਉਹਦੀ ਆਵਾਜ਼ ਨਾਲ ਗੁੰਗੀ ਬੋਲੀ ਬਹਿਰੀ ਉਸ ਵੇਲੇ ਦੀ ਅੰਗਰੇਜ਼ ਸਰਕਾਰ ਨੂੰ ਜਗਾਉਣ ਦਾ ਸੀ ਕਿ ਤੁਸੀਂ ਸਾਡੇ ਤੇ ਕਿੰਨੇ ਜ਼ੁਲਮ ਕਰ ਰਹੇ ਹੋ, ਇਸ ਇਸ ਦੇਸ਼ ਦੇ ਹਿੰਦੁਸਤਾਨ ਦੇ ਲੋਕਾਂ ਨੂੰ ਗਰੀਬੀ ਦੇ ਵਿੱਚ ਅਤੇ ਗੁਲਾਮੀ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਉਹਨਾਂ ਦੀ ਦੁਰਦਸ਼ਾ ਬਣਾਈ ਹੈ। ਸੋ ਇਸ ਕਰਕੇ ਇਸ ਅਵਸਥਾ ਦੇ ਵਿੱਚ ਉਹ ਉਸ ਕੇਸ ਦੇ ਵਿੱਚ ਫਸੇ ਵੀ, ਲਾਹੌਰ ਜੇਲ੍ਹ ਦੇ ਵਿੱਚ ਵੀ ਗਏ, ਦੋ ਸਾਲ ਜੇਲ੍ਹ ਵਿੱਚ ਜੇਲ੍ਹ ਵਿੱਚ ਰਹਿੰਦਿਆਂ ਬਹੁਤ ਕੁਝ ਲਿਖਿਆ, ਕਈ ਕਿਤਾਬਾਂ ਲਿਖੀਆਂ ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ, ਪੰਜ ਸੌ ਲੈਨਨ ਨੂੰ ਪੜ੍ਹਿਆ ਤੇ ਫਾਂਸੀ ਤੇ ਜਾਣ ਦੇ ਸਮੇਂ ਉਹ ਉਸ ਲੈਨਨ ਦੀ ਕਿਤਾਬ ਨੂੰ ਪੜ੍ਹ ਰਿਹਾ ਸੀ। ਤੇ ਜਦੋਂ ਫਾਂਸੀ, ਤੁਹਾਨੂੰ ਦੱਸ ਕੇ ਗਏ ਸਾਥੀ ਕਿ ਇੱਕ ਦਿਨ ਪਹਿਲੇ ਉਹਦਾ ਮੁਕਰਰ ਸਮਾਂ ਜਿਹੜਾ ਸੀ, ਉਹ ਤੋਂ ਇੱਕ ਦਿਨ ਪਹਿਲੇ ਹੀ ਉਹ ਅਨਾਉਂਸ ਕਰ ਦਿੱਤਾ ਕਿ ਭਗਤ ਸਿੰਘ ਨੂੰ ਛੇਤੀ ਛੇਤੀ ਕਹਿਣ ਲੱਗੇ ਵੀ ਚਲੋ ਬਈ, ਤੇ ਉਹਨੇ ਆਪਣੀ ਉਸ ਕਿਤਾਬ ਦਾ ਵਰਕਾ ਮੋੜ ਕੇ ਕਿ ਕਿਹਾ ਵੀ ਮੈਂ ਠੀਕ ਹੈ। ਸੋ ਇਸ ਕਰਕੇ ਇਸ ਅਵਸਥਾ ਦੇ ਵਿੱਚ ਜਿਹੜੀ ਉਹਨਾਂ ਨੇ ਲੜਾਈ ਲੜੀ ਹੈ, ਉਸ ਲੜਾਈ ਤੋਂ ਜਿੱਥੇ ਅੱਜ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਏ ਹਾਂ, ਉੱਥੇ ਉਹਨਾਂ ਤੋਂ ਪ੍ਰੇਰਨਾ ਲੈਣ ਦੀ ਵੀ ਅਵਸਥਾ ਹੈ। ਇਹਦੇ ਲਈ ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਆ। ਗਦਰੀ ਬਾਬਿਆਂ ਵਿੱਚ ਬਾਬਾ ਸੋਹਣ ਸਿੰਘ ਭਕਨਾ ਗਦਰ ਪਾਰਟੀ ਦਾ ਉਸ ਵੇਲੇ ਪ੍ਰਧਾਨ ਸੀ, ਉਹ ਵੀ ਲਾਹੌਰ ਜੇਲ੍ਹ ਵਿੱਚ ਸੀ। ਲਾਹੌਰ ਜੇਲ੍ਹ ਵਿੱਚ ਬਾਬਾ ਸੋਹਣ ਸਿੰਘ ਭਕਨਾ ਨੂੰ ਸੱਤ ਕੁ ਦਿਨ ਫਾਂਸੀ ਤੋਂ ਪਹਿਲੇ, ਉਹ ਹੈ ਵੀ ਬਹੁਤ ਸ਼ਰਾਰਤੀ ਸੀ, ਉਹਨੇ ਕਿਹਾ ਭਗਤ ਸਿੰਘ ਦੇ ਕੋਲ ਜਾ ਕੇ ਜੇਲ੍ਹ 'ਚ ਬਹਿ ਗਿਆ ਤੇ ਭਗਤ ਸਿੰਘ ਨੂੰ ਪੁੱਛਣ ਲੱਗਾ, ਭਗਤ ਸਿੰਘ, ਪਰ ਭਾਵੇਂ ਉਹਦੇ ਪਿਤਾ, ਮਾਤਾ, ਦੂਜੇ ਰਿਸ਼ਤੇਦਾਰ ਮਿਲ ਗਏ ਸੀ, ਮਿਲ ਕੇ ਗਏ ਸੀ ਉਹਨੂੰ, ਕਿਉਂਕਿ ਪਤਾ ਸੀ ਵੀ ਫਾਂਸੀ ਹੋਣ ਵਾਲੀ ਹੈ ਤੇ ਚੌਵੀ ਤਰੀਕ ਨੂੰ। ਸੋ ਇਸ ਕਰਕੇ ਬਾਬਾ ਸੋਹਣ ਸਿੰਘ ਭਕਨਾ ਉਹਨਾਂ ਦੇ ਕੋਲ ਬੈਠ ਕੇ ਕਹਿਣ ਲੱਗਾ, ਭਗਤ ਸਿੰਘ, ਤੇਰੇ ਆਪਣੇ ਖੂਨ ਦੇ ਵੀ ਤੈਨੂੰ ਮਿਲਣ ਆਏ ਕਿ ਨਹੀਂ ਆਏ? ਉਦਾਂ ਹੀ ਅਮੀ ਸ਼ੁਗਲ ਦੇ ਤੌਰ ਤੇ ਉਹਦਾ ਦਿਲ ਟਟੋਲਣ ਲਈ ਕਿ ਭਗਤ ਸਿੰਘ ਕਿਤੇ ਕਮਜ਼ੋਰ ਦਿਲ ਦਾ ਤਾਂ ਨਹੀਂ। ਭਗਤ ਸਿੰਘ ਨੇ ਜਵਾਬ ਜਿਹੜਾ ਦਿੱਤਾ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਕਿ ਬਾਬਾ ਜੀ, ਸਾਡੇ ਆਪਣੇ ਖੂਨ ਦੇ ਉਹ ਨੇ, ਸਕੇ ਉਹ ਨੇ ਜਿਹੜੇ ਸਾਡੇ ਤੋਂ ਪਹਿਲੇ ਫਾਂਸੀਆਂ ਤੇ ਝੂਲ ਗਏ, ਸਾਡੇ ਪ੍ਰੇਰਨਾ ਸਰੋਤ ਨੇ। ਉਹ ਪਹਿਲੇ ਨੇ ਸਾਡੇ ਖੂਨ ਦੇ ਰਿਸ਼ਤੇ, ਉਹ ਠੀਕ ਹੈ ਵੀ ਮਿਲ ਕੇ ਗਏ ਸੀ। ਤੇ ਦੂਜਾ ਕਹਿਣ ਲੱਗਿਆ ਵੀ ਦੂਜਾ ਸਾਡਾ ਖੂਨ ਦਾ ਰਿਸ਼ਤਾ ਤੁਹਾਡੇ ਵਰਗਿਆਂ ਨਾਲ ਆ, ਜਿਹੜੇ ਸਾਡੇ ਨਾਲ ਜੇਲ੍ਹ ਵਿੱਚ ਬੈਠੇ ਨੇ, ਜਿਹੜੇ ਸਾਡੇ ਨਾਲ ਜੇਲ੍ਹ ਵਿੱਚ ਤਸੀਹੇ ਝੱਲ ਰਹੇ ਨੇ, ਤੁਸੀਂ ਸਾਡੇ ਖੂਨ ਦੇ ਰਿਸ਼ਤੇ ਵਿੱਚ ਹੋ। ਤੇ ਤੀਜਾ ਰਿਸ਼ਤਾ ਸਾਡਾ ਉਹਨਾਂ ਨੌਜਵਾਨਾਂ ਨਾਲ ਹੈ, ਉਹ ਸਾਡਾ ਖੂਨ ਦਾ ਰਿਸ਼ਤਾ ਹੋਏਗਾ ਜਿਹੜੇ ਇਸ ਆਜ਼ਾਦੀ ਦੀ ਲੜਾਈ, ਇਸ ਸਾਡੇ ਸੁਪਨਿਆਂ ਦਾ ਜਿਹੜਾ ਭਾਰਤ ਹੈ, ਉਹਦੀ ਸਿਰਜਣਾ ਦੇ ਵਿੱਚ ਜਿੱਥੇ ਖੂਨ ਬਹਾਉਣਗੇ, ਉਹ ਤੁਸੀਂ ਅੱਜ ਉਹ ਸਾਡੇ ਖੂਨ ਦੇ ਰਿਸ਼ਤੇਦਾਰ ਹੋਣਗੇ। ਸੋ ਇਸ ਕਰਕੇ ਅੱਜ ਤੁਸੀਂ ਦੇਖਦੇ ਹੋ, ਹਰ ਪਰਿਵਾਰ ਵਿੱਚ ਕੋਈ ਭਗਤ ਸਿੰਘ ਬਣਾਉਣਾ ਚਾਹੁੰਦਾ ਆਪਣੇ ਬੱਚੇ ਨੂੰ। ਸੋ ਇਸ ਕਰਕੇ ਉਹ ਭਗਤ ਸਿੰਘ ਪ੍ਰੇਰਨਾ ਦੇ ਕੇ ਗਿਆ ਵਾ। ਪ੍ਰੇਰਨਾ ਕੀ ਦੇ ਕੇ ਗਿਆ? ਕਿ ਸਾਡਾ ਸਮਾਜ ਕਿਹੋ ਜਿਹਾ ਹੋਣਾ ਚਾਹੀਦਾ, ਜਾਤ ਪਾਤ ਤੋਂ ਰਹਿਤ ਬਰਾਬਰੀ ਦਾ ਸਮਾਜ, ਹਰ ਇੱਕ ਨੂੰ ਵਿੱਦਿਆ ਮਿਲੇ, ਔਰਤਾਂ ਦਾ ਸਨਮਾਨ ਹੋਵੇ ਤੇ ਅੰਗਰੇਜ਼ ਜਿਹੜੇ ਸਾਡੇ ਬਾਹਰ ਨੇ, ਇਹ ਦੇਸ਼ ਚੋਂ ਬਾਹਰ ਨਿਕਲਣੇ ਚਾਹੀਦੇ ਨੇ। ਇਹ ਠੀਕ ਹੈ, ਆਜ਼ਾਦੀ ਦੀ ਲੜਾਈ ਲੰਬੀ ਉਹਦੀ ਗਾਥਾ ਹੈ ਜੋ ਉਹ ਅੰਗਰੇਜ਼ਾਂ ਲਈ ਠੀਕ ਹੈ, ਗਰਮ ਦਲੀਆਂ ਨੇ ਵੀ ਤੇ ਨਰਮ ਦਲੀਆਂ ਨੇ ਵੀ, ਮਹਾਤਮਾ ਗਾਂਧੀ ਤੇ ਦੂਸਰੀ ਸਾਰਿਆਂ ਨੇ ਰਲ ਕੇ ਜੋ ਯੋਗਦਾਨ ਪਾਇਆ ਤੇ ਅੰਗਰੇਜ਼ ਉੱਨੀ ਸੌ ਸੰਤਾਲੀ ਨੂੰ ਮਜਬੂਰ ਹੋਏ ਹਿੰਦੁਸਤਾਨ ਛੱਡਣ ਲਈ। ਇਸ ਕਰਕੇ ਜ- ਭਗਤ ਸਿੰਘ ਦੀ ਉਹ ਕਹੀ ਹੋਈ ਗੱਲ ਕਿ ਇਹ ਜਿਹੜਾ ਸਾਡਾ ਇਨਕਲਾਬ ਦਾ ਨਾਅਰਾ ਹੈ, ਜੋ ਸਾਨੂੰ ਉਸ ਵੇਲੇ ਰਸ਼ੀਆ ਦੇ ਇਨਕਲਾਬ ਤੋਂ ਜੋ ਕੁਝ ਉਹਨੇ ਸਿੱਖਿਆ ਸੀ, ਉਹਨੇ ਕਿਹਾ ਕਿ ਅਸੀਂ ਬਰਾਬਰੀ ਦੇ ਸਮਾਜ ਦੀ ਸ- ਸਿਰਜਣਾ ਲਈ ਅਜੇ ਸਾਡਾ ਕਾਰਜ ਬਹੁਤ ਵੱਡਾ ਪਿੱਛੇ ਹੈ। ਸੋ ਇਸ ਕਰਕੇ ਉਹਦੇ ਲਈ ਆ ਸਾਡੇ ਧਰਮਿੰਦਰ ਵਰਗੇ ਸਾਡੇ ਹੋਰ ਨੌਜਵਾਨ, ਇਹ ਤੁਹਾਡੇ ਸਾਹਮਣੇ ਇਹ ਪੰਦਰਾਂ ਤੋਂ ਆ ਗੈਰ ਕਾਨੂੰਨੀ ਖੰਡ। ਹੁਣ ਅਸੀਂ ਇਹ ਦੋ ਇੱਕ ਦਿਨ ਕਿਸਾਨ ਮਾਰਚ ਵੀ ਕਰਕੇ ਆਏ, ਟਰੈਕਟਰ ਮਾਰਚ, ਤੁਹਾਡੇ ਦੋਨੇ ਹੀ ਉਹ ਨਵੇਂ ਘ- ਘਰਾਂ ਦੇ ਵਿੱਚ ਤੇ ਤੁਹਾਡੇ ਕਟਵਾਲ ਦਾ ਦੋਨੇ ਦੇਖ ਕੇ ਜਿੱਥੇ ਤੁਸੀਂ ਪੱਕੇ ਮੋਰਚੇ ਲਾਏ ਨੇ। ਤੇ ਧਰਮਿੰਦਰ ਸਾਡਾ ਸਾਥੀ ਹੈ, ਪੰਦਰਾਂ ਦੇ ਵਿੱਚ ਟੀ ਪੁਆਇੰਟ ਤੇ ਤੁਹਾਨੂੰ ਪਤਾ ਕਿੰਨੀ ਵੱਡੀ ਲੜਾਈ ਲੜੀ ਸੀ। ਅਠਾਈ ਦਿਨ ਜੇਲ੍ਹ 'ਚ ਵੀ, ਅਠਾਈ ਦਿਨਾਂ ਬਾਅਦ ਇਹਨੂੰ ਅਸੀਂ ਦਸੂਏ ਤੋਂ ਛੁਡਾ ਕੇ ਵੀ ਲਿਆਏ ਸੀ। ਸੋ ਇਸ ਕਰਕੇ ਉਦੋਂ ਤੋਂ ਹੀ ਇਹ ਲਗਾਤਾਰ ਉਸ ਭਗਤ ਸਿੰਘ ਦੀ ਪ੍ਰੇਰਨਾ ਦਾ ਪ੍ਰਣਾਇਆ ਹੋਇਆ, ਇਹ ਪੰਜਾਬ ਵਿੱਚ ਨਹੀਂ, ਹਰਿਆਣੇ ਤੱਕ ਆਪਣੀ ਜਥੇਬੰਦੀ ਜਿਹੜੀ ਆ ਉਹਨਾਂ ਲਈ ਆ ਜਿਹੜਾ ਸੰਗਾ- ਸਮਾਗਮ ਕਰ ਰਹੇ ਹੋ, ਸਮੁੱਚੇ ਪ- ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਹ ਸ਼ਹੀਦੀ ਸਮਾਗਮ ਜਿਹੜੇ ਆ, ਇਹ ਧਰਮਿੰਦਰ ਦੀ ਅਗਵਾਈ ਦੇ ਵਿੱਚ ਇਹ ਆਯੋਜਿਤ ਹੋ ਰਹੇ ਨੇ। ਸੋ ਇਸ ਕਰਕੇ ਅੱਜ ਜਿਹੜੀ ਅਵਸਥਾ ਹੈ, ਸਾਨੂੰ ਇਹਨਾਂ ਸਾਰੀਆਂ ਗੱਲਾਂ ਤੋਂ ਅੱਜ ਦੇਸ਼ ਦੇ ਸਾਹਮਣੇ ਸਾਨੂੰ ਜਿਹੜੀ ਸੋਚਣ ਦੀ ਲੋੜ ਹੈ, ਵਿਚਾਰਨ ਦੀ ਲੋੜ ਹੈ ਕਿ ਅੱਜ ਦੇਸ਼ ਦੇ ਅਵਸਥਾ ਦੇ ਆਜ਼ਾਦੀ ਤੋਂ ਬਾਅਦ ਅਸੀਂ ਸਮਝਦੇ ਹਾਂ ਪੰਡਿਤ ਜਵਾਹਰ ਲਾਲ ਨਹਿਰੂ ਦੇ ਦੇ ਸਮੇਂ ਤੋਂ ਪੰਜ ਸਾਲਾ ਪਲਾਨ ਜਿਹੜੀਆਂ ਬਣੀਆਂ ਸੀ, ਦੇਸ਼ ਨੇ ਕੁਝ ਪ੍ਰਗਤੀ ਕੀਤੀ ਸੀ, ਰਸ਼ੀਆ ਦਾ ਉਹਦੇ ਵਿੱਚ ਹੱਥ ਸੀ। ਇਸ ਕਰਕੇ ਉਹ ਹੌਲੀ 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 ਬਹੱਤਰ ਤਿਹੱਤਰ ਤੋਂ ਬਾਅਦ ਅੱਜ ਜੋ ਅਵਸਥਾਵਾਂ ਬਣੀਆਂ ਨੇ, ਦੇਸ਼ ਵਿੱਚ ਕਾਂਗਰਸ ਨੇ ਕੋਈ ਪਬਲਿਕ ਸੈਕਟਰ ਦੀ ਉਸਾਰੀ ਕਰਕੇ ਕੋਈ ਲੋਕਾਂ ਨੂੰ ਉਹਨਾਂ ਦੀਆਂ ਮੁਸ਼ਕਲਾਂ ਤੋਂ ਥੋੜੀ ਬਹੁਤੀ ਰੁਜ਼ਗਾਰ ਦੀ ਪ੍ਰਾਪਤੀ ਹੋਈ ਸੀ, ਮਹਿੰਗਾਈ ਤੇ ਥੋੜੀ ਬਹੁਤੀ ਰੋਕ ਸੀ, ਲੇਕਿਨ ਬਹੁਤੀਆਂ ਵੱਡੀਆਂ ਕੋਈ ਪਬਲਿਕ ਸੈਕਟਰ ਵੱਡੀ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਸੀ। ਅੱਜ ਨੌਕਰੀਆਂ ਦਾ ਕਿਤੇ ਨਾਂ ਤੇ ਹੈ ਰੁਜ਼ਗਾਰ ਦਾ? ਅੱਜ ਦੀ ਸਰਕਾਰ ਜਿਹੜੀ ਰਾਜ ਸੱਤਾ ਤੇ ਬੈਠੀ ਹੈ, ਉਹ ਕੋਈ ਉਹ ਰੁਜ਼ਗਾਰ ਬੱਚੇ ਸਾਡੇ ਆ ਤੁਹਾਡੇ ਹੱਥ ਕੜੀਆਂ ਤੇ ਬੇੜੀਆਂ ਲਾ ਕੇ ਵਾਪਸ ਭੇਜ ਰਿਹਾ ਟਰੰਪ। ਦੇਖਿਆ ਤੁਸੀਂ ਟੈਲੀਵਿਜ਼ਨਾਂ ਤੇ ਸੁਣਿਆ ਵਾ ਵੀ ਉਹ ਕੱਲ੍ਹ ਲਈ ਪੈਂਤੀ ਪੈਂਤੀ ਲੱਖ ਡੋ ਜਿਹੜੀ ਡੋਂਕੀ ਲਾ ਕੇ ਇੱਕ ਮੀਆਂ ਬੀਬੀ ਦੇ ਬੱਚਾ ਨਾਲ ਪਚਾਨਵੇਂ ਲੱਖ ਰੁਪਈਆ ਖਰਚ ਕੇ ਅਮਰੀਕਾ ਪਹੁੰਚੇ ਸੀ, ਤੇ ਉਹ ਟਰੰਪ ਨੇ ਬਣਾ ਲਿਆ ਵੀ ਮੈਂ ਤੇ ਇੱਥੇ ਹੁਣ ਰਹਿ ਨਹੀਂ ਦਿੰਦੇ, ਉਹਨਾਂ ਨੂੰ ਵਾਪਸ ਭੇਜ ਰਿਹਾ। ਤੜਾ ਤੜ ਤੁਹਾਡੇ ਸਾਹਮਣੇ ਵਾਪਸ ਆ ਰਹੇ ਨੇ। ਇਸ ਅਵਸਥਾ ਦੇ ਵਿੱਚ ਰੁਜ਼ਗਾਰ ਦੀ ਕੋਈ ਅਵਸਥਾ ਨਹੀਂ, ਮਹਿੰਗਾਈ ਛੜੱਪੇ ਮਾਰ ਕੇ ਆ ਪੈਟਰੋਲ, ਡੀਜ਼ਲ, ਦੂਜੇ ਸਭ ਕੁਝ ਜੋ ਅਵਸਥਾਵਾਂ ਨੇ ਤੁਹਾਡੇ ਸਾਹਮਣੇ ਤੁਹਾਡੀਆਂ ਹੱਡਾਂ ਚੋਂ ਨਿਕਲ ਰਿਹਾ। ਸਵੇਰੇ ਉੱਠਦਿਆਂ ਸਾਰੀ ਜੀਐਸਟੀ, ਚਾਹ ਪੱਤੀ, ਪੇਸਟ, ਦਹੀਂ, ਦੁੱਧ, ਐਦਾਂ ਪੈਸਾ ਜਿਹੜੇ ਰਾਜ ਸੱਤਾ ਤੇ ਬੈਠੇ ਨੇ ਲੋਕਾਂ ਨੂੰ ਲੁੱਟ ਲੁੱਟ ਕੇ ਉੱਪਰ ਧਨ ਇਕੱਠਾ ਕਰ ਰਹੇ ਨੇ, ਤੇ ਧਨ ਇਕੱਠਾ ਕਰਕੇ ਕਰ ਕੀ ਰਹੇ ਨੇ? ਕਾਰਪੋਰੇਟ ਸੱਦ ਰਹੇ ਨੇ, ਕਾਰਪੋਰੇਟ ਅਦਾਰੇ। ਤੁਹਾਡੇ ਸਾਹਮਣੇ ਕਿਸਾਨੀ ਘੋਲ ਦੀ, ਤੁਹਾਡੇ ਸਾਹਮਣੇ ਧਰਮਿੰਦਰ ਨੇ ਥੋੜੀ ਜਿਹੀ ਮਿਸਾਲ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਦਿੱਲੀ ਦੇ ਵਿੱਚ ਕਿਸਾਨਾਂ ਨੇ ਇੱਕ ਬਹੁਤ ਵੱਡਾ ਤਿੰਨ ਕਾਨੂੰਨ ਲੈਂਦੇ ਸੀ, ਤਿੰਨ ਕਾਨੂੰਨ ਉਹ ਕਿਸਾਨੀ ਜਿਹੜੀ ਪੰਜਾਬ ਦੀ ਕਿਸਾਨੀ ਦੀਆਂ ਜਥੇਬੰਦੀਆਂ ਸੀ, ਸਾਡੀ ਜਥੇਬੰਦੀ ਜਮਹੂਰੀ ਕਿਸਾਨ ਸਭਾ ਦੇ ਵਿੱਚ ਉਹਦੇ ਦੋ ਆਗੂ ਸਤਨਾਮ ਸਿੰਘ ਅਜਨਾਲਾ, ਡਾਕਟਰ ਸਤਨਾਮ ਸਿੰਘ ਅਜਨਾਲਾ ਖੇਤੀਬਾੜੀ ਮਹਿਕਮੇ 'ਚ ਕੰਮ ਕਰਦਾ ਰਿਟਾਇਰ ਹੋਇਆ ਸੀ, ਉਹ ਸਾਡਾ ਪ੍ਰਧਾਨ ਹੈ। ਕੁਲਵੰਤ ਸਿੰਘ ਸੰਧੂ ਉਹ ਸਾਡਾ ਜਨਰਲ ਸਕੱਤਰ ਹੈ। ਇਹਨਾਂ ਨੇ ਯਤਨਾਂ ਸਦਕਾ ਪੰਜਾਬ ਦੇ ਵਿੱਚ ਕਿਸਾਨਾਂ ਦਾ ਇੱਕ ਏਕਾ ਉਸਾਰ ਕੇ ਹਿੰਦੁਸਤਾਨ ਪੱਧਰ ਦਾ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਘੋਲ ਸਿਰਜ ਕੇ ਉਹ ਮੋਦੀ ਜਿਹੜਾ ਕਹਿੰਦਾ ਸੀ ਵੀ ਉਹਦੇ ਮੂੰਹ ਤੋਂ ਜਿਹੜਾ ਸ਼ਬਦ ਨਿਕਲਿਆ ਕਦੇ ਵਾਪਸ ਨਹੀਂ ਹੋ ਸਕਦਾ, ਕਿਸਾਨਾਂ ਨੇ ਉਹਨਾਂ ਕਾਨੂੰਨਾਂ ਨੂੰ ਪਛਾਣਿਆ ਕਿ ਸਾਡੀਆਂ ਜ਼ਮੀਨਾਂ ਕਾਰਪੋਰੇਟਾਂ ਕੋਲ ਚੱਲ ਜਾਣੀਆਂ, ਸਾਡੀ ਬਰਬਾਦੀ ਹੋ ਜਾਣੀ ਆ, ਸਾਡੀ ਖੇਤੀ ਦੀ ਤਬਾਹੀ ਹੋ ਜਾਣੀ ਆ। ਇਸ ਕਰਕੇ ਉਹ ਬੜਾ ਲਹੂ ਵੀ ਮੈਂ ਇੱਕ ਇਤਿਹਾਸ ਸਿਰਜ ਕੇ ਆਏ ਸੀ। ਉਸ ਮੋਦੀ ਕੋਲੋਂ ਜਿਹੜੇ ਕਹਿੰਦੇ ਸੀ ਕਦੀ ਉਹ ਗੱਲ ਮੂੰਹੋਂ ਨਿਕਲੀ ਵਾਪਸ ਨਹੀਂ ਹੁੰਦੀ, ਕਾਨੂੰਨ ਵਾਪਸ ਕਰਾ ਕੇ ਆਏ ਸੀ। ਉੱਥੇ ਵੀ ਉਹਨੇ ਦਿੱਲੀ ਦੇ ਵਿੱਚ ਬੜਾ ਯਤਨ ਕੀਤਾ ਵੀ ਇਹ ਜਿਹੜੀ ਤੇ ਏਕਤਾ ਬਣੀ ਹੈ ਹਿੰਦੁਸਤਾਨ ਪੱਧਰ ਤੇ, ਇਹ ਏਕਤਾ ਟੁੱਟ ਜਾਏ ਕਿਸੇ ਤਰੀਕੇ ਦੇ ਨਾਲ। ਕਈ ਮੈਂ ਉਹਦੇ ਵਿੱਚ ਜਾਣਾ ਨਹੀਂ ਚਾਹੁੰਦਾ। ਸੋ ਇਸ ਕਰਕੇ ਕਈ ਉਹਨੇ ਖੇਡਾਂ ਖੇਡੀਆਂ, ਕਦੀ ਪਰਜੀਵੀ ਕਿਹਾ, ਕਦੀ ਅੱਤਵਾਦੀ ਕਿਹਾ, ਕਦੀ ਫਲਾਨਾ ਕਿਹਾ, ਕਦੀ ਕਦੀ ਨਕਸਲਬਾੜੀ ਕਿਹਾ, ਕਦੀ ਕਈ ਕੁਛ ਲਾਂਛਨ ਲਾਏ, ਲੇਕਿਨ ਬੜੀ ਏਕਤਾ ਦੇ ਨਾਲ, ਬੜੇ ਸੁਹਿਰਦਤਾ ਦੇ ਨਾਲ ਜਿਹੜੀ ਲੀਡਰਸ਼ਿਪ ਸੀ, ਉਹਨੇ ਘੋਲ ਨੂੰ ਜਿੱਤ ਜਿੱਤ ਚ ਬਦਲ ਕੇ ਵਾਪਸ ਪੰਜਾਬ ਵਿੱਚ ਆਇਆ ਸੀ। ਛੇ ਮੰਗਾਂ ਹੋਰ ਸੀ, ਛੇ ਮੰਗਾਂ ਮਨਵਾ ਕੇ ਉਹ ਲਿਖਤੀ ਰੂਪ ਵਿੱਚ ਪਾਰਲੀਮੈਂਟ ਵਿੱਚ ਵਾਪਸ ਕਰਾ ਕੇ ਤੇ ਉਹ ਛੇ ਮੰਗਾਂ ਦਾ ਵਾਅਦਾ ਕੀਤਾ ਸੀ। ਇੱਕੀ ਵੀਹ ਤੋਂ ਸ਼ੁਰੂ ਕੀਤਾ ਸੀ ਘੋਲ, ਇੱਕੀ ਵਿੱਚ ਦਸੰਬਰ ਵਿੱਚ ਵਾਪਸੀ ਹੋਈ ਸੀ। ਤੇ ਫਿਰ ਉਹ ਮੰਗਾਂ ਕਿੰਨੇ ਸਾਲ ਹੋ ਗਏ, ਹੁਣ ਪੱਚੀ ਸਾਲ ਚੱਲਦੇ ਉਹ ਮੁੱਕਰ ਪਏ। ਲਿਖਤੀ ਐਮਐਸਪੀ ਦੀ ਗਰੰਟੀ, ਹੋਰ ਬਹੁਤ ਸਾਰੀਆਂ ਗਰੰਟੀਆਂ ਜਿਹੜੀਆਂ ਸੀ, ਉਹ ਸਾਰੇ ਮਸਲੇ ਉਦਾਂ ਦੇ ਉਦਾਂ ਹੀ। ਹੁਣ ਫਿਰ ਨਵੇਂ ਸਿਰੇ ਕਿਸਾਨਾਂ ਨੇ ਘੋਲ ਸ਼ੁਰੂ ਖੋਲ੍ਹਿਆ, ਮਜ਼ਦੂਰਾਂ ਨੇ ਕੋ ਤੋ ਇਸ ਜਿਹੜਾ ਏਕਾ ਉੱਥੇ ਉਸਰਿਆ ਸੀ, ਅੱਜ ਵੀ ਯਤਨ ਕੀਤੇ ਜਾ ਰਹੇ, ਲੇਕਿਨ ਪੰਜਾਬ ਦੇ ਵਿੱਚ ਉਹਨੇ ਕਿਸਾਨੀ ਘੋਲ ਨੂੰ ਕੁਝ ਜਥੇਬੰਦੀਆਂ ਦਾ ਵੱਖਰਾ ਸ਼ੁਰੂ ਕਰਾਤਾ ਤੇ ਉਸ ਜਥੇਬੰਦੀਆਂ ਦਾ ਤੇ ਐਸਕੇਐਮ ਸਭ ਤੋਂ ਵੱਡਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਜਥੇਬੰਦੀਆਂ ਦੇ ਆਗੂ ਨੇ ਬੈਠੇ ਨੇ ਅੱਜ ਵੀ, ਉਹਨਾਂ ਜਥੇਬੰਦੀਆਂ ਨੇ ਉਹਨਾਂ ਨੂੰ ਕਿਹਾ, ਭਾਈ ਲੋਕੋ, ਆਓ ਇਕੱਠੇ ਹੋ ਕੇ, ਜਿੱਦਾਂ ਦਿੱਲੀ 'ਚ ਲ- ਲੜੇ ਸੀ, ਆਓ ਇਕੱਠੇ ਹੋ ਕੇ ਲੜੀਏ, ਤਾਂ ਇਹ ਮੋਦੀ ਨੂੰ ਝੁਕਾਇਆ ਜਾ ਸਕਦਾ, ਤਾਂ ਆਮ ਲੋਕਾਂ ਦੀਆਂ ਮੰਗਾਂ, ਆਮ ਲੋਕਾਂ ਨੂੰ ਵੀ ਨਾਲ ਲਿਆ ਜਾਏ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਨੌਜਵਾਨਾਂ ਨੂੰ, ਹਰ ਧਿਰ ਨੂੰ ਇਹਦੇ ਵਿੱਚ ਸ਼ਮੂਲੀਅਤ ਕੀਤੀ ਜਾਵੇ ਤੇ ਇਕੱਠੇ ਹੋ ਕੇ ਲੜਾਈ ਸ਼ੁਰੂ ਕੀਤੀ ਜਾਵੇ। ਲੇਕਿਨ ਤੁਸੀਂ ਦੇਖਦੇ ਹੋ ਪਿੱਛੇ ਉਹ ਕਿੰਨੇ ਮਹੀਨੇ ਹੋ ਗਏ, ਡੱਲੇਵਾਲ ਤੇ ਇੱਕ ਹੋਰ ਜਥੇਬੰਦੀ ਨੇ ਉਹਨਾਂ ਨਾਲ ਜੋ ਜ਼ਬਰ ਹੋਇਆ। ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚੇ ਨੇ ਚੰਡੀਗੜ੍ਹ ਦੇ ਵਿੱਚ ਪੰਜ ਪੰਜ ਮਾਰਚ ਤੋਂ ਲੈ ਕੇ ਸੱਤ ਦਿਨ ਦਾ ਪੱਕਾ ਮੋਰਚਾ ਲਾਉਣਾ ਸੀ। ਗੱਲਬਾਤ ਲਈ ਆਪ ਹੀ ਸੱਦਿਆ ਮੁੱਖ ਮੰਤਰੀ ਨੇ, ਅਠਾਰਾਂ ਮੰਗਾਂ ਰੱਖੀਆਂ। ਅਠਾਰਾਂ ਮੰਗਾਂ ਤੋਂ ਪਹਿਲੇ ਜਦੋਂ ਗੱਲਬਾਤ ਸ਼ੁਰੂ ਹੋਈ ਤੇ ਕਿਹਾ ਭਾਈ, ਪਹਿਲੇ ਪੁੱਛ ਲਿਆ ਲੀਡਰਸ਼ਿਪ ਨੇ ਵੀ ਮੁੱਖ ਮੰਤਰੀ ਸਾਹਿਬ, ਤੁਹਾਡੇ ਕੋਲ ਕਿੰਨਾ ਕੁ ਸਮਾਂ, ਅਸੀਂ ਉਹਦੇ ਹਿਸਾਬ ਨਾਲ ਤੁਹਾਡੇ ਨਾਲ ਗੱਲ ਕਰੀਏ। ਖੁੱਲ੍ਹਾ ਸਮਾਂ, ਖੁੱਲ੍ਹਾ ਸਮਾਂ। ਜਦੋਂ ਅੱਠ ਨੌਂ ਮੰਗਾਂ ਤੇ ਹੋ ਗਿਆ ਤੇ ਬਹਾਨਾ ਪਾ ਕੇ ਮੇਰੀ ਅੱਖ ਨੂੰ ਇਨਫੈਕਸ਼ਨ ਆ, ਫਲਾਨਾ ਜੇ ਉਹ, ਮੀਟਿੰਗ ਤੇ ਛੱਡ ਛੱਡ ਗਏ। ਪਹਿਲੀ ਵਾਰੀ ਦੇਸ਼ ਦੇ ਇਤਿਹਾਸ ਵਿੱਚ, ਪੰਜਾਬ ਦੇ ਇਤਿਹਾਸ ਵਿੱਚ ਹੋਇਆ ਕਿ ਮੁੱਖ ਮੰਤਰੀ ਮੀਟਿੰਗ ਚੋਂ ਭੱਜ ਰਿਹਾ, ਮੁੱਖ ਮੰਤਰੀ ਸਾਰਾ ਛੱਡ ਕੇ। ਚੰਗਾ ਤੁਸੀਂ ਤਾਂ ਦੱਸੋ ਧਰਨਾ ਲਾਉਣਾ ਕਿ ਜਾਂ ਧਰਨਾ? ਉਹਨਾਂ ਨੇ ਕਿਹਾ ਗੱਲ ਤਾਂ ਪੂਰੀ ਹੋਈ ਨਹੀਂ, ਕਹਿ ਰਿਹਾ ਜੀ ਐਵੇਂ ਧਰਨੇ ਲਾਈ ਜਾਂਦੇ ਹੋ, ਭਲੇ ਮੇਰੇ ਨਾਲ ਸੰਬੰਧਿਤ ਮੰਗਾਂ ਹੀ ਕੋਈ ਨਹੀਂ, ਇਹ ਤੇ ਕੇਂਦਰ ਨਾਲ ਸੰਬੰਧਿਤ। ਉਹਨੂੰ ਪੰਦਰਾਂ ਤਰੀਕ ਨੂੰ, ਪੰਦਰਾਂ ਮਾਰਚ ਨੂੰ ਕਿਹਾ ਭਾਈ ਖੁੱਲੀ ਬਹਿਸ ਕਰ ਲਾ, ਅਠਾਰਾਂ ਮੰਗਾਂ ਚੋਂ ਇੱਕ ਵੀ ਮੰਗ ਕੇਂਦਰ ਨਾਲ, ਸਾਰੀ ਇਹ ਮੰਗਾਂ ਤੇਰੇ ਨਾਲ ਨੇ। ਝੋਨਾ ਪਹਿਲੀ ਜੂਨ ਤੋਂ ਲਾਉਣ ਤੋਂ ਸ਼ੁਰੂ ਕਰਕੇ ਅੱਠ ਮੰਗਾਂ ਜਿਹੜੀਆਂ ਮੰਨੀਆਂ ਸੀ ਉਹ ਵੀ ਕਹਿਤਾ, ਅੱਠਾਂ ਮੰਗਾਂ ਵਿੱਚੋਂ ਵੀ ਜਾਓ, ਜਿਹੜੀਆਂ ਮੰਨ- ਮੰਗਾਂ ਮੰਨੀਆਂ ਉਹ ਵੀ ਉਹ ਵੀ ਕੈਂਸਲ, ਜਾਓ ਧਰਨਾ ਲਾ ਲਓ। ਧਰਨੇ ਲਈ ਆਉਂਦਿਆਂ ਹੀ ਡੀਜੀਪੀ ਨੂੰ ਕਹਿ ਦਿੱਤਾ ਵੀ ਪ- ਜਿੰਨੀ ਲੀਡਰਸ਼ਿਪ ਹੈ ਉਹ ਸਾਰੇ ਹਰੜ ਹਰੜ ਕਰਕੇ ਜਿੰਨੇ ਪੰਜਾਬ ਦੇ ਵਿੱਚ ਕਿਸਾਨ ਸੰਯੁਕਤ ਕਿਸਾਨ ਮੋਰਚੇ ਦੀ ਲੀਡਰਸ਼ਿਪ ਸੀ ਥੱਲੇ, ਉਹਨਾਂ ਦੇ ਘਰਾਂ ਵਿੱਚ ਉਹਨਾਂ ਨੂੰ ਘਰ ਅਰੈਸਟ ਕਰ ਲਿਆ, ਜੇਲ੍ਹਾਂ ਵਿੱਚ ਧੱਕ ਦਿੱਤਾ। ਇੱਕ ਤਿੰਨ ਤਰੀਕ ਦਾ ਤੇ ਇੱਕ ਤਿੰਨ ਤਰੀਕ ਨੂੰ ਹੀ, ਤਿੰਨ ਤੇ ਚਾਰ ਦੀ ਰਾਤ ਦੇ ਵਿੱਚ ਇਹ ਕਾਰਵਾਈ ਕਰ ਦਿੱਤੀ, ਤੇ ਇੱਕ ਉੱਨੀ ਤਰੀਕ ਨੂੰ ਜੋ ਜ਼ਬਰ ਕੀਤਾ, ਉਧਰ ਮੀਟਿੰਗ ਕਰਕੇ ਆ ਰਹੇ ਕੇਂਦਰ ਨਾਲ ਤੇ ਉਧਰ ਉਹ ਧਰਨੇ ਤੇ ਇਹਨਾਂ ਨੂੰ ਪਤਾ ਲੱਗ ਗਿਆ ਸਾਰਾ ਵੀ ਗਿਣਤੀ ਥੋੜੀ ਥੋੜੀ ਹੈ। ਤਿੰਨ ਹਜ਼ਾਰ ਪੁਲਿਸ ਖਨੌਰੀ ਬਾਰਡਰ ਤੇ, ਤਿੰਨ ਹਜ਼ਾਰ ਪੁਲਿਸ ਸ਼ੰਭੂ ਬਾਰਡਰ ਤੇ, ਤੇ ਜੋ ਉੱਥੇ ਬਰਬਰਤਾ ਕੀਤੀ ਹੈ, ਜੋ ਉੱਥੇ ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਜੋ ਡਾਂਗ ਫੇਰੀ, ਜੋ ਉਹਨਾਂ ਦਾ ਨੁਕਸਾਨ ਕੀਤਾ, ਮੈਂ ਉਹਦੀ ਬਹੁਤੀ ਡਿਟੇਲ 'ਚ ਨਹੀਂ ਜਾਂਦਾ। ਇਸ ਕਰਕੇ ਮੈਂ ਆਖਰੀ ਗੱਲ ਕਹਿੰਦਾ ਹੋਇਆ ਵੀ ਨੌਜਵਾਨਾਂ ਨੂੰ ਬੇਨਤੀ ਕਰਦਾ, ਆਮ ਸਧਾਰਨ ਪਿੰਡਾਂ ਦੇ ਲੋਕਾਂ ਨੂੰ, ਭੈਣਾਂ ਨੂੰ ਬੇ- ਬੇਨਤੀ ਕਰਦਾ ਕਿ ਜਿੰਨਾ ਚਿਰ ਇਹ ਸਾਡੇ ਮਸਲੇ ਜਿਹੜੇ ਬੜੇ ਗੰਭੀਰ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਸ਼ ਕਾਰਪੋਰੇਟ ਦੇ ਹੱਥ ਜਿਹੜੀ ਬੀਜੇਪੀ ਸਰਕਾਰ ਆ ਕਰਨ ਜਾ ਰਹੀ ਆ, ਇਸ ਕਰਕੇ ਆਪਣੀਆਂ ਆਪਣੀਆਂ ਧਿਰਾਂ ਨੂੰ ਜਥੇਬੰਦ ਹੋਵੋ, ਜਥੇਬੰਦੀਆਂ ਬਣਾਓ, ਨੌਜਵਾਨ ਆਪਣੀਆਂ ਜਥੇਬੰਦੀਆਂ ਬਣਾਉਣ, ਸਾਡੀਆਂ ਭੈਣਾਂ ਆਪਣੀਆਂ ਜਥੇਬੰਦੀਆਂ ਬਣਾਉਣ, ਕਿਸਾਨ ਆਪਣੀਆਂ ਜਥੇਬੰਦੀਆਂ ਬਣਾਉਣ, ਤੇ ਫਿਰ ਸਾਰੇ ਲੋਕ ਜਿਹੜਾ ਏਕਾ ਕਰਕੇ ਏਕਾ ਕਰਕੇ ਵੱਡੀ ਤਾਕਤ ਬਣਾ ਕੇ ਜਿੰਨਾ ਚਿਰ ਅਸੀਂ ਘੋਲ ਨਹੀਂ ਸ਼ੁਰੂ ਕਰਦੇ, ਓਨਾ ਚਿਰ ਇਹ ਜਿਹੜੇ ਉੱਪਰ ਸਾਡੇ ਲਹੂ ਪੀਣੇ ਬੈਠੇ ਨੇ, ਇਹਨਾਂ ਨੂੰ ਇੱਕੋ ਹੀ ਗੱਲ ਹੈ, ਰਾਜ ਦੀ ਕੁਰਸੀ ਕਿਸੇ ਤਰ੍ਹਾਂ ਮਿਲ ਜਾਏ। ਤੁਹਾਡੇ ਸਾਹਮਣੇ ਹੈ ਉਹ ਕੇਜਰੀਵਾਲ ਦਿੱਲੀ ਦੇ ਵਿੱਚ, ਪੰਜਾਬ ਦੇ ਵਿੱਚ ਜੋ ਇਹ ਕਰਦੇ ਆ ਭਗਵੰਤ ਮਾਨ, ਪੂਰੀ ਤਰ੍ਹਾਂ ਫੇਲ ਹੈ, ਪੂਰੀ ਤਰ੍ਹਾਂ ਕੋਈ ਮੰਗ ਨਹੀਂ। ਆ ਔਰਤਾਂ ਬੈਠੀਆਂ, ਇਹਨਾਂ ਨੂੰ ਗਿਆਰਾਂ ਸੌ ਰੁਪਏ ਦੇ ਦੇਣਾ, ਫਲਾਣਾ ਕਰ ਦੇਣਾ, ਉਹ ਕਰ ਦੇਣਾ। ਸੋ ਇਹਨਾਂ ਨੂੰ ਸਾਰੀਆਂ ਗੱਲਾਂ ਨੂੰ ਇੱਕੋ ਹੀ ਗੱਲ ਆ, ਆਪਾਂ ਐਜੂਕੇਟ ਹੋਈਏ, ਆਪਾਂ ਸਿਰਫ ਨਿੱਕੀ ਨਿੱਕੀਆਂ ਚੀਜ਼ਾਂ ਲੈਣ ਲਈ ਐਜੂਕੇਟ ਨਾ ਹੋਈਏ, ਇਸ ਰਾਜਨੀਤਿਕ ਚੇਤਨਾ ਪੈਦਾ ਕਰੀਏ ਆਪਣੇ ਵਿੱਚ ਭਈ ਸਾਡੇ ਤੇ ਰਾਜ ਕਰਦੇ ਜਿਹੜੇ ਲੋਕ, ਜਿਹੜਾ ਸਾਰਾ ਹੀ ਧਨ, ਦੇਸ਼ ਦਾ ਧਨ ਇੱਕ ਪਰਸੈਂਟ ਉੱਪਰ ਲੋਕ ਆ, ਉਹਨਾਂ ਦੇ ਹੱਥਾਂ ਵਿੱਚ ਜਾ ਰਿਹਾ। ਅਡਾਨੀ, ਅੰਬਾਨੀ ਦੁਨੀਆ ਦੇ ਦਸ ਵੱਡੇ ਜਿਹੜੇ ਉਹਦੇ ਚ ਤੀਜੇ ਤੇ ਪੰਜਵੇਂ ਨੰਬਰ ਤੇ ਆ ਗਏ ਦਿਨਾਂ ਦੇ ਵਿੱਚ ਹੀ ਮੋਦੀ ਦੇ ਰਾਜ ਦੇ ਬਹਿਣ ਤੇ। ਸੋ ਇਸ ਅਵਸਥਾ ਦੇ ਵਿੱਚ ਸਾਨੂੰ ਪਰ ਅੱਜ ਦੀ ਸ਼ਹੀਦਾਂ ਦੀ ਅਸੀਂ ਯਾਦਗਾਰਾਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਏ ਆ। ਅੱਜ ਸਾਨੂੰ ਉਹਨਾਂ ਤੋਂ ਪ੍ਰੇਰਣਾ ਲੈ ਕੇ ਸਾਡੇ ਸਾਹਮਣੇ ਜਿਹੜੇ ਮੁਸ਼ਕਲਾਂ ਨੇ, ਪੜ੍ਹਾਈਆਂ ਬਹੁਤ ਮਹਿੰਗੀਆਂ ਨੇ, ਰੁਜ਼ਗਾਰ ਕਿਤੇ ਨਹੀਂ ਮਿਲਦਾ, ਮਹਿੰਗਾਈ ਨੇ ਨੱਕ 'ਚ ਦਮ ਕੀਤਾ। ਸੋ ਇਸ ਅਵਸਥਾ ਵਿੱਚ ਜਥੇਬੰਦ ਹੋਏ ਤੋਂ ਬਿਨਾਂ, ਆਪਣੀਆਂ ਜਥੇਬੰਦੀਆਂ ਬਣਾਉਣ ਤੋਂ ਬਿਨਾਂ ਅਸੀਂ ਕੁਝ ਪ੍ਰਾਪਤ ਨਹੀਂ ਕਰ ਸਕਦੇ। ਨਹੀਂ ਤਾਂ ਇਹਨਾਂ ਰਾਜਨੀਤੀ ਵਾਲਿਆਂ ਨੇ ਇੱਕ ਵਾਰੀ ਕੁਰਸੀ ਨੂੰ ਹੱਥ ਪੈ ਗਿਆ ਤੇ ਲੁੱਟ ਕਰਕੇ ਆ ਨਸ਼ਿਆਂ ਦਾ ਬੜਾ ਵੱਡਾ ਮੁੱਦਾ ਤੁਸੀਂ ਪਿੰਡ ਚ ਉਠਾਇਆ। ਅਣਵਿਗਿਆਨਿਕ ਗੱਲ ਹੈ, ਹਿਮਾਚਲ ਦਾ ਠੇਕਾ ਇੱਥੇ ਇਸ ਪਿੰਡ ਦੇ ਵਿੱਚ ਹੈ, ਚੰਗੜਵਾਂ ਦੇ ਵਿੱਚ ਹਿਮਾਚਲ ਦਾ ਠੇਕਾ। ਕੋਈ ਸ਼ਰਮ ਹਯਾ ਹੀ ਨਹੀਂ। ਮੈਂ ਕਹਾਂਗਾ ਮਾਨ ਨੂੰ, ਮੁੱਖ ਮੰਤਰੀ ਨੂੰ ਤੇ ਐਡਮਿਨਿਸਟ੍ਰੇਸ਼ਨ ਨੂੰ ਤੇ ਬਿਊਰੋਕ੍ਰੇਸੀ ਨੂੰ, ਉਹਨਾਂ ਦੀ ਨਜ਼ਰ 'ਚ ਵੀ ਤੁਸੀਂ ਪਹੁੰਚਾਇਆ। ਤੁਸੀਂ ਆ ਪੱਕੇ ਮੋਰਚਿਆਂ ਦੀ ਵੀ ਗੱਲ ਡੀਸੀ ਤੱਕ ਪਹੁੰਚਾਈ ਆ, ਲੇਕਿਨ ਕੋਈ ਸ਼ਰਮ ਹਯਾ ਹੀ ਨਹੀਂ। ਕਮਾਊ ਪੁੱਤ ਉਹਨਾਂ ਦੇ ਸਾਰੀ ਬਿਊਰੋਕ੍ਰੇਸੀ ਜਿਹੜੀ ਆ। ਸੋ ਇਸ ਕਰਕੇ ਆ ਨਸ਼ੇ ਨਸ਼ੇ ਦਾ ਜਿਹੜਾ ਮਸਲਾ, ਇਹ ਤਾਂ ਬਿਲਕੁਲ ਤੁਸੀਂ ਇਹ ਜ- ਪੂਰੀ ਤਿਆਰੀ ਕਰ ਲਓ, ਇਹ ਰਹਿ ਨਹੀਂ ਸਕਦਾ ਕਿਸੇ ਵੀ ਸੂਰਤ ਵਿੱਚ ਇੱਥੋਂ। ਸੋ ਸਾਨੂੰ ਆਸ ਹੈ, ਉਹ ਤਾਂ ਹੀ ਬਚਣਾ ਜੇ ਤੁਹਾਡੇ ਵਿੱਚ ਵਿਸ਼ਾਲ ਏਕਤਾ ਹੋਏਗੀ, ਤੁਹਾਡੇ ਵਿੱਚ ਲੜਾਈ ਦੀ ਸ਼ਕਤੀ ਹੋਏਗੀ। ਜੇ ਤੁਸੀਂ ਲੜਾਈ ਆਪਣੀ ਚਲਾਓ, ਜਥੇਬੰਦ ਹੋਵੋਗੇ, ਤਾਂ ਅਸੀਂ ਇਹਨਾਂ ਮੁਸ਼ਕਲਾਂ ਤੇ ਹੱਲ ਪਾ ਸਕਦੇ ਹਾਂ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਹੋਇਆ ਤੁਹਾਡਾ ਧੰਨਵਾਦ। ਜੈ ਏਕਤਾ, ਜੈ ਸੰਘਰਸ਼, ਜੈ ਜੈ। ਧੰਨਵਾਦ।
ਬਸ ਨਾਮ ਜਿਹੜੇ।